ਅਕਾਲ ਤਖਤ ਸਾਹਿਬ ਮੀਰੀ ਪੀਰੀ ਦੇ ਮਾਲਕ ਦੇ ਕੋਲ ਜਾ ਕੇ ਮਾਫੀ ਮੰਗਦੀ ਹੈ ਤੇ ਮੈਂ ਹੁਣ ਵੀ ਮਾਫੀ ਮੰਗੀ ਹੈ ਤੇ ਪਹਿਲੇ ਦਿਨ ਵੀ ਮਾਫੀ ਮੰਗਦੀ ਸੀਗੀ। ਮੈਨੂੰ ਪਤਾ ਨਹੀਂ ਸੀਗਾ ਕਿ ਇਸ ਤਰ੍ਹਾਂ ਇਹ ਉਹਨਾਂ ਨੇ ਕਰਨਾ ਹੈਗਾ। ਜੇ ਮੈਨੂੰ ਪਤਾ ਲੱਗ ਜਾਂਦਾ ਤਾਂ ਸ਼ਾਇਦ ਮੈਂ ਬਚਾਅ ਕਰ ਸਕਦਾ ਸੀ। ਗਲਤੀ ਦੇ ਲਈ ਤਾਂ ਦੁੱਖ ਹੁੰਦਾ ਸਾਰਿਆਂ ਨੂੰ, ਜਿਵੇਂ ਸਾਨੂੰ ਹੈਗਾ, ਤੁਹਾਨੂੰ ਹੈਗਾ, ਇਹਨਾਂ ਨੂੰ। ਪਰ ਕਈ ਬੰਦੇ ਹੈਗੇ ਹੈ ਜਿਨ੍ਹਾਂ ਨੂੰ ਖੁਸ਼ੀ ਹੋਈ ਹੈ ਕਿ ਇਹ ਕੁਰਹਿਤ ਹੋਈ ਹੈ, ਕਿ ਸਿਮਰਨਜੀਤ ਸਿੰਘ ਠੋਕਤਾ ਸੀ। ਹੁਣ ਦੱਸੋ, ਕੁਰਹਿਤ ਦੇ ਉੱਤੇ ਖੁਸ਼ੀ ਮਨਾਉਣੀ ਕੋਈ ਚੰਗੀ ਗੱਲ ਹੈ? ਇਸ ਤਰ੍ਹਾਂ ਦਹਿਸ਼ਤਗਰਦੀ ਨਹੀਂ ਕਰਨੀ ਚਾਹੀਦੀ। ਜਿਹੜੇ ਵੀ ਆਪਣੇ ਜਿਨ੍ਹਾਂ ਨੂੰ ਗੈਂਗਸਟਰ ਕਹਿੰਦੇ ਆ, ਉਹਨਾਂ ਨੂੰ ਫੜੀ ਜਾਣਾ, ਉਹਨਾਂ ਨੂੰ ਗੋਲੀ ਮਾਰ ਦੇਣੀ, ਮੈਂ ਸਮਝਦਾ ਕਿ ਉਹਨਾਂ ਨਾਲ ਗੱਲਬਾਤ ਹੋਣੀ ਚਾਹੀਦੀ ਹੈ। ਪਰ ਗੱਲ ਇਹ ਹੈ ਕਿ ਅਮਿਤ ਸ਼ਾਹ ਜਿਹੜੇ ਗ੍ਰਹਿ ਵਜ਼ੀਰ ਹੈ ਸੈਂਟਰ ਦੇ, ਉਹਨਾਂ ਦੇ ਤਾਲੁਕਾਤ ਇੱਕ ਬਹੁਤ ਵੱਡੇ ਗੈਂਗਸਟਰ ਦੇ ਨਾਲ ਹੈਗੇ ਹੈ, ਲਾਰੈਂਸ ਬਿਸ਼ਨੋਈ ਦੇ ਨਾਲ।
ਜਿਹੜਾ ਮੁੱਦਾ ਉੱਠਿਆ ਹੋਇਆ, ਜਿਹੜਾ ਕਲਗੀ ਵਾਲਾ ਜਾਂ ਚੌਰ ਸਾਹਿਬ ਵਾਲਾ, ਕੀ ਕਹਿਣਾ ਚਾਹੁੰਦੇ ਉਹਦੇ ਬਾਰੇ?
ਉਹਦੇ ਬਾਰੇ ਮੈਂ ਸਪੀਚ ਦਿੱਤੀ ਹੈ। ਗੋਬਿੰਦ ਸਿੰਘ ਨੇ ਅਕਾਲ ਤਖਤ ਸਾਹਿਬ ਮੀਰੀ ਪੀਰੀ ਦੇ ਮਾਲਕ ਦੇ ਕੋਲ ਜਾ ਕੇ ਮਾਫੀ ਮੰਗਦੀ ਹੈ ਤੇ ਮੈਂ ਹੁਣ ਵੀ ਮਾਫੀ ਮੰਗੀ ਹੈ ਤੇ ਪਹਿਲੇ ਦਿਨ ਵੀ ਮਾਫੀ ਮੰਗਦੀ ਸੀਗੀ। ਮੈਨੂੰ ਪਤਾ ਨਹੀਂ ਸੀਗਾ ਕਿ ਇਸ ਤਰ੍ਹਾਂ ਇਹ ਉਹਨਾਂ ਨੇ ਕਰਨਾ ਹੈਗਾ। ਜੇ ਮੈਨੂੰ ਪਤਾ ਲੱਗ ਜਾਂਦਾ ਤਾਂ ਸ਼ਾਇਦ ਮੈਂ ਬਚਾਅ ਕਰ ਸਕਦਾ ਸੀ। ਪਰ ਦੂਸਰੀ ਗੱਲ ਹੈ, ਉਹ ਮੇਰੇ ਕੁੜਮ ਹੈਗੇ ਹੈ। ਕੁੜਮਾਂ ਦੇ ਖਿਲਾਫ ਕੋਈ ਗੱਲ ਵਿਰੋਧ ਦੇ ਵਿੱਚ ਕਰਨੀ ਠੀਕ ਨਹੀਂ ਲੱਗਦੀ। ਤੁਸੀਂ ਸਮਝਦੇ ਹੋ ਸਾਰੇ ਜਾਣੇ, ਤੇ ਉਹ ਬਰਾਬਰ ਦੇ ਹੁੰਦੇ ਹੈ। ਤੋ ਹੋਈ ਹੈ ਗਲਤੀ, ਪਰ ਗਲਤੀ ਦੇ ਲਈ ਤਾਂ ਦੁੱਖ ਹੁੰਦਾ ਸਾਰਿਆਂ ਨੂੰ, ਜਿਵੇਂ ਸਾਨੂੰ ਹੈਗਾ, ਤੁਹਾਨੂੰ ਹੈਗਾ, ਇਹਨਾਂ ਨੂੰ ਹੈ। ਪਰ ਕਈ ਬੰਦੇ ਹੈਗੇ ਹੈ ਜਿਨ੍ਹਾਂ ਨੂੰ ਖੁਸ਼ੀ ਹੋਈ ਹੈ ਕਿ ਇਹ ਕੁਰਹਿਤ ਹੋਈ ਹੈ, ਕਿ ਸਿਮਰਨਜੀਤ ਸਿੰਘ ਠੋਕਤਾ ਸੀ। ਹੁਣ ਦੱਸੋ, ਕੁਰਹਿਤ ਦੇ ਉੱਤੇ ਖੁਸ਼ੀ ਮਨਾਉਣੀ ਕੋਈ ਚੰਗੀ ਗੱਲ ਹੈ? ਜਿਹੜੇ ਬੰਦਿਆਂ ਨੇ ਹੁਣ ਉਹਨਾਂ ਦੇ ਨਾਮ ਮੇਰੇ ਕੋਲੇ ਆਏ ਹੋਏ ਹੈ ਤਾਂ ਮੈਂ ਲੈਣਾ ਨਹੀਂ ਚਾਹੁੰਦਾ, ਪਰ ਵਲਾਇਤ ਦੇ ਵਿੱਚ ਵੀ ਹੈਗੇ ਆ ਦੋ ਕੁ ਬੰਦੇ, ਇੱਥੇ ਵੀ ਹੈਗੇ ਆ ਜਿਨ੍ਹਾਂ ਨੇ ਖੁਸ਼ੀਆਂ ਮਨਾਈਆਂ ਹੈਗੀਆਂ ਕੁਰਹਿਤ ਦੀਆਂ।
ਸਰ, ਇੱਕ ਹੋਰ ਮੁੱਦਾ ਅੱਜ ਕੱਲ੍ਹ ਪੰਜਾਬ 'ਚ ਉੱਠਿਆ ਹੋਇਆ ਵੀ 1 ਲੱਖ ਮੁੰਡਾ ਪੰਜਾਬ ਸਰਕਾਰ ਵੱਲੋਂ ਜਾਂ ਪੁਲਿਸ ਵੱਲੋਂ ਟਾਰਗੇਟ ਕੀਤਾ ਜਾ ਰਿਹਾ। ਉਹਦਾ ਕਾਰਨ ਕੀ ਹੈ? ਅੱਜ ਨੌਜਵਾਨ ਵਿੱਚ ਕਾਫੀ ਦਹਿਸ਼ਤ ਪਾਈ ਜਾ ਰਹੀ ਹੈ ਇਸ ਵਾਰ।
ਹਾਂਜੀ, ਇਹ ਸਰਕਾਰ ਨੂੰ ਇਸ ਤਰ੍ਹਾਂ ਦਹਿਸ਼ਤਗਰਦੀ ਨਹੀਂ ਕਰਨੀ ਚਾਹੀਦੀ। ਜਿਹੜੇ ਵੀ ਆਪਣੇ ਜਿਨ੍ਹਾਂ ਨੂੰ ਗੈਂਗਸਟਰ ਕਹਿੰਦੇ ਆ, ਉਹਨਾਂ ਨੂੰ ਫੜੀ ਜਾਣਾ, ਉਹਨਾਂ ਨੂੰ ਗੋਲੀ ਮਾਰ ਦੇਣੀ, ਮੈਂ ਸਮਝਦਾ ਕਿ ਉਹਨਾਂ ਨਾਲ ਗੱਲਬਾਤ ਹੋਣੀ ਚਾਹੀਦੀ ਹੈ। ਪਰ ਗੱਲ ਇਹ ਹੈ ਕਿ ਅਮਿਤ ਸ਼ਾਹ ਜਿਹੜੇ ਗ੍ਰਹਿ ਵਜ਼ੀਰ ਹੈ ਸੈਂਟਰ ਦੇ, ਉਹਨਾਂ ਦੇ ਤਾਅਲੁਕਾਤ ਇੱਕ ਬਹੁਤ ਵੱਡੇ ਗੈਂਗਸਟਰ ਦੇ ਨਾਲ ਹੈਗੇ ਹੈ, ਲਾਰੈਂਸ ਬਿਸ਼ਨੋਈ ਦੇ ਨਾਲ। ਤੇ ਲਾਰੈਂਸ ਬਿਸ਼ਨੋਈ ਨੂੰ ਜੇਲ੍ਹ ਦੇ ਵਿੱਚ ਗੁਜਰਾਤ ਦੇ ਵਿੱਚ ਡੱਕਿਆ ਹੋਇਆ ਹੈ ਤੇ ਜੇਲ੍ਹ ਦਾ ਨਾਂ ਹੈਗਾ ਸਾਬਰਮਤੀ ਜੇਲ੍ਹ, ਸਾਬਰਮਤੀ ਜੇਲ੍ਹ ਗੁਜਰਾਤ ਦੇ ਵਿੱਚ। ਤੇ ਅਮਿਤ ਸ਼ਾਹ ਤੇ ਮੋਦੀ ਸਾਹਿਬ ਗੁਜਰਾਤ ਤੋਂ ਆਉਂਦੇ ਹੈ। ਤੇ ਜਿਹੜੀ ਖੁਫੀਆ ਏਜੰਸੀ ਤੇ ਕੈਨੇਡਾ ਦੀ ਪੁਲਿਸ ਹੈ, ਰਾਇਲ ਕੈਨੇਡੀਅਨ ਮਾਊਂਟਡ ਪੁਲਿਸ, ਉਹਦੀ ਰਿਪੋਰਟ ਦੇ ਵਿੱਚ ਆਇਆ ਹੈ ਕਿ ਜਿਹੜਾ ਜੇਲ੍ਹ ਦੇ ਵਿੱਚ ਲਾਰੈਂਸ ਰੱਖਿਆ ਹੋਇਆ ਹੈ, ਉਸ ਨੂੰ ਇੰਡੀਆ ਦੀ ਹਕੂਮਤ ਆਰਡਰ ਕਰਦੀ ਹੈ ਕਿ ਹੁਣ ਫਲਾਣੇ ਨੂੰ ਮਾਰ ਦਿਓ, ਹੁਣ ਫਲਾਣੇ ਨੂੰ ਮਾਰ ਦਿਓ। ਇਹ ਹੁਣ ਰਿਪੋਰਟ ਅਫੀਸ਼ੀਅਲ ਕੈਨੇਡਾ ਦੇ ਵਿੱਚ ਆਈ ਹੋਈ ਹੈ।
ਸਰ, ਸਰਕਾਰ ਵਰਤ ਰਹੀ ਆ ਗੈਂਗਸਟਰ ਨੂੰ ਜਿਹੜਾ ਬਿਸ਼ਨੋਈ ਆ?
ਤੇ ਹੋਰ ਫਿਰ ਜਦੋਂ ਸਰਕਾਰ ਆਰਡਰ ਕਰਦੀ ਹੈ ਕਿ ਇਹਨਾਂ ਨੂੰ ਮਾਰ ਦਿਓ, ਉਹਨਾਂ ਨੂੰ ਮਾਰ ਦਿਓ, ਜਿਹੜੇ ਬੰਦੇ ਕੈਨੇਡਾ ਅਮਰੀਕਾ ਦੇ ਵਿੱਚ ਮਾਰਨੇ ਸੀਗੇ, ਵਲਾਇਤ ਦੇ ਵਿੱਚ ਮਾਰਤੇ, ਪਾਕਿਸਤਾਨ 'ਚ ਮਾਰਤੇ, ਇਹਨਾਂ ਦੇ ਕਿਹੜੇ ਬੰਦੇ ਹੈ? ਮੂਸੇਵਾਲੇ ਦਾ ਕਰਾਤਾ, ਹਰੀਨੌ ਦਾ ਕਰਾਤਾ, ਸੋ ਇਹ ਸੱਚ।
ਸਰ, ਜਿਹੜਾ 328 ਸਰੂਪਾਂ ਦਾ ਮਸਲਾ, ਉਹਦਾ ਕੀ ਬਣ ਰਿਹਾ?
ਉਹਦਾ ਅਜੇ ਤੱਕ ਸੁਰਾਖ ਨਹੀਂ ਚੱਲ ਰਿਹਾ, ਪਰ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਬਿਲਕੁਲ ਹੁਕਮ ਦਿੱਤਾ ਹੈ ਸ਼੍ਰੋਮਣੀ ਗੁਰਦੁਆਰਾ ਕਮੇਟੀ ਨੂੰ ਕਿ ਜਿਹੜੇ ਵੀ ਦਸਤਾਵੇਜ਼ ਹੈਗੇ ਹੈ, ਜਿਹੜੀ ਤਫਤੀਸ਼ ਕਰਨ ਵਾਲੀ ਪੁਲਿਸ ਆਈ ਹੈ, ਉਸ ਨੂੰ ਸਾਰੇ ਦਸਤਾਵੇਜ਼ ਦਿੱਤੇ ਜਾਣ।
ਸਰ, ਸੁਖਬੀਰ ਸਿੰਘ ਬਾਦਲ ਵੱਲੋਂ ਕੱਲ੍ਹ ਚੈਲੰਜ ਕਰਤਾ ਡੀਜੀਪੀ ਨੂੰ ਕਿ ਮੈਨੂੰ ਗ੍ਰਿਫਤਾਰ ਕਰ ਲਓ 328 ਸਰੂਪਾਂ ਦੇ ਵਿੱਚ, ਵੀ ਤੁਸੀਂ ਝੂਠੇ ਸਾਡੇ ਤੇ ਪਰਚੇ ਦਰਜ ਕਰ ਰਹੇ ਹੋ।
ਹੁਣ ਨਿਆਣੇ ਦੇ ਬਾਰੇ ਕੀ ਕਹਾਂ ਮੈਂ? ਹੁਣ ਜੇ ਮੈਂ ਕਹਿ ਮੈਨੂੰ ਗ੍ਰਿਫਤਾਰ ਕਰ ਲਓ, ਤਾਂ ਨਾ ਰੱਖੋ। ਮੇਰਾ ਮਤਲਬ ਇਹੋ ਜਿਹੇ ਬਿਆਨ ਦੇਣਾ ਕੀ ਫਾਇਦਾ ਹੈ? ਡਿਪਟੀ ਚੀਫ ਮਿਨਿਸਟਰ ਹੈ ਤੇ ਜੇ ਸਬੂਤ ਹੋਊਗਾ ਤੇ ਉਸ ਨੂੰ ਗ੍ਰਿਫਤਾਰ ਕੀਤਾ ਜਾਊਗਾ, ਹੈ ਨਾ? ਸਬੂਤ ਤੋਂ ਬਗੈਰ ਡੀਜੀਪੀ ਕਿਵੇਂ ਕਰ ਸਕਦਾ ਉਸ ਨੂੰ ਗ੍ਰਿਫਤਾਰ?
ਕੀ ਪ੍ਰੈਸ਼ਰ ਪਾ ਰਿਹਾ ਜਾਂ?
ਇਹ ਤਾਂ ਤੁਸੀਂ ਸਰਦਾਰ ਸੁਖਬੀਰ ਸਿੰਘ ਨੂੰ ਪੁੱਛੋ ਕੀ ਕਰ ਰਿਹਾ। ਮੈਨੂੰ ਉਹਦੇ ਦਿਲ ਦਾ ਤਾਂ ਨਹੀਂ ਨਾ ਪਤਾ ਹੈ।
ਠੀਕ ਹੈ।